ਹਾਂਜੀ, ਸਾਰੇ ਵੀਰਾਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ। ਲਓ ਜੀ ਮਿੱਤਰੋ, ਚੱਲ ਰਿਹਾ ਕੰਮ ਜੋਰਾਂ ਸ਼ੋਰਾਂ ਨਾਲ। ਪੇਂਟ ਦਾ ਕੰਮ ਤਕਰੀਬਨ ਤਕਰੀਬਨ ਮੈਂ ਨਿਬੇੜਤਾ ਟਰਾਲੀ ਦਾ, ਤੇ ਹਾਲਤ ਉਹੀ ਪੇਂਟ ਵਾਲੀ ਹੋਈ ਵੀ ਆ ਹਲੇ। ਤੇ ਬੜੇ ਵੀਰਾਂ ਦਾ ਪਿਆਰ ਆਇਆ, ਸਤਿਕਾਰ ਆਇਆ, ਫੋਨ ਦੇ ਆਏ, ਕਹਿੰਦੇ ਕੋਈ ਕੰਮ ਛੱਡ ਦਿਓ। ਅਸੀਂ ਕਿਹਾ ਵੀ ਇਹ ਅਸੀਂ ਨਹੀਂ ਛੱਡ ਸਕਦੇ, ਹੈ ਨਾ ਸੁੱਖੇ ਬਾਈ? ਨਟ ਪਾ ਲਾ, ਹਾਂ ਨਹੀਂ, ਆਰਾਮ ਨਾਲ ਪਾ ਲਾ। ਪਹਿਲਾਂ ਇਧਰੋਂ ਕੱਢ ਲੈਂਦਾ ਗੁੱਲਾ ਹੱਥ ਦਾ। ਤੇ ਤੂੜੀ ਵਾਲੀ ਮਸ਼ੀਨ ਦੀ ਆਪਣੀ ਆ ਰਹੀ ਹੋਣੀ, ਆਉਣੀ ਹੈ ਸ਼ਾਫਟ, ਹਲੇ ਆਈ ਨਹੀਂ ਬਾਈ, ਪਤਾ ਨਹੀਂ ਸ਼ਾਇਦ ਬਣੀ ਬੁਣੀ ਨਹੀਂ ਹਲੇ, ਟਾਈਮ ਲੱਗ ਰਿਹਾ ਥੋੜਾ ਜਿਹਾ ਹੈ। ਤੇ ਅਮਨੀ ਨੇ ਲਾਉਣਾ ਐਤਕੀ JOHNDEERE 5310। ਇਹ ਹੈਗਾ ਬਈ 2001 ਮਾਡਲ, ਅਮਨੀ ਦੋ ਹੈ?
2004।
ਦੋ ਤਿੰਨ ਮਾਡਲ।
ਤਿੰਨ।
ਇਹ ਆ ਬਈ ਕਾਲੇ ਢਿੱਡ ਵਾਲਾ ਇੰਜਨ, ਉਹ JOHNDEERE ਹੈ ਨਾ, ਕਾਲੇ ਇੰਜਨ ਵਾਲਾ ਆਪਾਂ ਕਹਿੰਦੇ ਹਾਂ। ਇਹ ਟਰੈਕਟਰ ਸਾਰਾ ਓਰੀਜਨਲ ਆ, ਪੂਰਾ ਸੀਲਡ ਹੈ, ਤੁਸੀਂ ਰੰਗ ਰੋਗਨ ਦਾ ਵੀ ਓਰੀਜਨਲ ਟਰੈਕਟਰ ਹੈ। ਟਾਇਰ ਟੱਪਾ ਪਤਾ ਨਹੀਂ ਦੂਆ ਪਤਾ ਨਹੀਂ ਤੀਆ ਲੱਗਿਆ ਹੋਇਆ ਇਹਨੂੰ। ਕਹਿੰਦਾ ਐਤਕੀ ਆਹ ਲਾਉਣਾ, ਪਹਿਲਾਂ ਪਹਿਲਾਂ ਚਲਾਉਂਦੇ, ਹੁਣ ਸਵਰਾਜ ਚਲਾਉਂਦੇ, ਸਵਰਾਜ ਦਾ ਚਸਕਾ ਪੈ ਗਿਆ ਤਾਂ। ਮੈਂ ਇਹਨੂੰ ਤੋਰ ਫੇਰ ਲਿਆ ਕਰੋ, ਇਹਨੇ ਮੇਰੇ ਵਾਂਗ ਮਾਂ ਬੇਲਾ ਜਿਹਾ ਹੀ ਹੋ ਜਾਣਾ। ਮੈਂ ਹੱਸਦਾ ਤਾਂ ਗੋਗੀ ਇਹਨਾਂ ਨੂੰ, ਮੈਂ ਤੋਰ ਲਿਆ ਕਰੋ ਇਹਨੂੰ, ਨਹੀਂ ਇਹਨੇ ਖੜੇ ਖੜੇ ਨਹੀਂ ਜਾਮ ਹੋ ਜਾਣਾ। ਹੁਣ ਐਤਕੀ ਕਹਿੰਦੇ ਵੀ JOHNDEERE ਲਾਉਣਾ ਅਸੀਂ ਨੇ ਤੂੜੀ ਵਾਲੀ ਮਸ਼ੀਨ ਤੇ। ਤੇ ਅੱਜ ਹੁਣ ਦੇਖਣਾ ਚਲਾ ਕੇ ਇਹਦੇ ਚੱਕਰ ਚੁੱਕਰ ਜੇ। ਮੈਨੂੰ ਕਹਿੰਦਾ ਵੀ ਵੀਰ ਨਹੀਂ ਆਪਾਂ ਪੁਲੀਆਂ ਬਦਲ ਲਾਂਗੇ। ਮੈਂ ਕਿਹਾ ਬਦਲਣੀ ਕੋਈ ਚੱਕਰ ਨਹੀਂ, ਤੂੰ ਭਾਵੇਂ ਪਹਿਲਾਂ ਚਲਾ ਕੇ ਦੇਖ ਲੈ। ਇਹਦੇ ਵਾਲੇ ਅਮਨੀ ਤੇਰੇ ਕੋਲ 12 10 ਦੀ ਹੈ, ਇਹ 14 10 ਹੈ, ਹਨਾ? ਤੇ ਹੁਣ PTO ਲੋੜ ਨਹੀਂ,
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਪਾ ਲੈਣ ਦੇ ਨੱਟ, ਪਾ ਲੈਣ ਦੇ ਸੁੱਖੇ ਬਾਈ ਇੱਕ।
ਤੇਰੇ ਨੱਕ ਦੇ ਵਾਲ ਹੋ ਗਏ ਪੀਲੇ ਜੀ।
ਕੋਈ ਨਾ, ਉਹੀ ਨਾ ਭੱਜ ਲਵੇ ਸ਼ਾਫਟ, ਫਿਰ ਰੁਕਦੇ ਰੁਕਦੇ।
ਪਾ ਲੈਣ ਦੇ, ਰੁਕਣਾ ਨਹੀਂ ਹੈਗਾ।
ਗੱਲ ਸੁਣ, ਰੁਕਦੇ ਰੁਕਦੇ ਨਾ ਸ਼ਾਫਟ ਨਿਕਲ ਜਾਂਦੀ ਹੁੰਦੀ ਹੈ ਕਈ ਵਾਰ।
ਕਾਲੀ ਕਾਲੀ ਨਾ।
ਉਹਦੇ ਖਾਂਚੇ 'ਚ ਫਸ ਜੂਗਾ, ਹੱਥ ਨਾਲ ਪਾ ਲਾ।
ਹਾਂ, ਇੱਕ ਨਟ ਪਾ ਲਾ ਚਾਹੇ।
ਸਾਫ ਨਹੀਂ ਰੁਕਦੀ ਸੀ ਫਿਰ।
ਚਾਚਾ PTO shaft ਸਾਲੀ ਆਹੀ ਤਕੜੀ ਹੈ JAGATJIT ਦੀ।
ਨਾ ਫਿਰ ਆਪਣੀ ਮਰਜ਼ੀ ਨਾਲ ਰੁਕਣਾ ਉਹਨੇ ਬਸ ਛੋਟਾ ਕਰ।
ਮੇਰੀ ਗੱਲ ਸੁਣ, PTO shaft JAGATJIT ਦੀ ਸਭ ਤੋਂ ਤਕੜੀ ਸ਼ਾਫਟ ਹੈ ਇਹ ਸਾਲੀ। ਇਹੋ ਜਿਹਾ ਨਾ ਕੋਈ ਕ੍ਰੋਸ ਦਿੰਦੀ ਹੋਰ ਕੰਪਨੀ, ਇਹਦੇ ਨਾਲ ਦੀ ਮੰਗਾਈ ਆ ਹੁਣ ਮੈਂ ਇਹੀ ਜਿਹੀ।
ਨਾ ਸਹੀ ਆ।
ਹੂੰ
ਮੁੜ ਕੇ ਕੋਈ ਵੱਜਣਾ ਵੀ ਲਿੰਕਾਂ ਪਰ ਆ ਕੇ ਇਹਨੂੰ।
ਨਾ ਕਹਿ ਕਹਿ ਕਰੇ ਨਾ ਝੂ ਝੂ ਕਰੇ।
ਆਹੋ ਸੁੱਖੇ ਬਾਈ ਉਹਨਾਂ ਦੇ ਕਤੂਰੇ ਪਕਾ ਦੇਣੇ ਹੈ।
ਹਾਂ ਹਾਂ, ਉਹਦੇ ਖਾਂਚੇ 'ਚ ਫਸ ਜਾਣਾ ਉਹਨੇ।
ਹਾਂ, ਲਾ ਲੀਵਰ ਹੌਲੀ ਹੌਲੀ। ਗੋਗੀ ਪਿੱਛੇ ਹੋ ਜਾ ਓਏ, ਸ਼ਾਬਾਸ਼।
ਹੌਲੀ ਹੌਲੀ ਲਾਈ। ਬਸ।
ਬਸ ਥੱਲੇ ਰੱਖ, ਕੋਈ ਦਿੱਕਤ ਨਹੀਂ। ਉਹ ਊਂ ਲਾਇਆ ਵਾ ਲੀਵਰ ਇਹਦਾ ਪਹਿਲਾਂ, ਹਲੇ ਲਾਇਆ ਵਾ ਨਹੀਂ ਇਹਦਾ, ਕਿਤੇ ਫਸਣ ਫੁਸਣ ਨਾ ਬਲੇਡ ਕੋਈ, ਆਰਾਮ ਨਾਲ ਲਾ ਇਹਦਾ।
ਹੌਲੀ ਹੌਲੀ ਲਾਈ, ਹੌਲੀ ਹੌਲੀ।
ਠੀਕ ਆ, ਠੀਕ ਆ, ਠੀਕ ਆ। ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਕੋਈ ਨਾ, ਆਪੇ ਘਸ ਘਸ ਹੋ ਜਾਣੇ ਸੀ। ਚੱਲ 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 ਕਰ 1500 1600। ਓ ਯਾਰ ਉਧਰ ਭਰ ਦੇਣਾ ਸਾਰਾ,
ਚੱਕਰ ਦੇਖੋ ਚੱਕਰ ਆ।
ਉਹ ਲੈ ਉਧਰ ਭਰ ਦੇਣਾ ਸਾਰਾ।
ਰੇਸ ਨਹੀਂ 1600 ਪਰ ਕਰ ਦੋ, 1600।
ਇਹ ਸਹੀ ਆ।
ਮੈਨੂੰ ਘੱਟ ਲੱਗਦੇ ਆ।
ਸਹੀ ਹੈ ਚੱਕਰ, ਠੀਕ ਹੈ। ਰੀਲ ਤੋਂ ਦੇਖ 1600 ਪਰ ਚੱਲੀ।
ਠੀਕ ਆ ਬਈ ਚੱਕਰ ਆਹ।
ਤੁਸੀਂ ਦੇਖੋ।
ਗੋਗੀ HOLLAND ਕਿੱਥੇ ਆਪਣੇ ਵਾਲਾ? ਜਾਂ ਕੱਢ HOLLAND ਵੀ ਕੱਢ।
ਓਏ ਪੱਤੀ ਡਾਂਟ ਦੇ ਮੇਰਾ
ਚਾਚਾ ਜੀ ਉਹਦਾ ਵਧੀਆ ਸੀ HOLLAND ਦਾ ਸਕੰਜਾ ਕਢਾ, ਉਹ ਵੀ ਦੇਖੀ ਲਾ ਕੇ ਲਿਆ ਮਰ ਜਾ।
ਉਹ ਕਿੰਨੇ ਬੱਕੇ ਹੁਣ?
ਫਿਰ ਆਪਾਂ ਪੁਲੀ ਫਿਰ ਦੇਖ ਲਾਂਗੇ, ਫਿਰ ਆਪਾਂ ਨੇ ਵੀ ਕੋਈ
ਲੋ ਹੁਣ ਆਹ ਦੇਖੀਏ ਚਲਾ ਕੇ।
ਆ ਪਾਰ ਲਗਣੇ ਨੂੰ ਕਹਾਂ ਕਰ।
ਲੱਗੂਗਾ ਤਾਂ ਨਹੀਂ ਅੱਜ
ਉਹ ਬਾਬੇ ਹੁੱਕ ਦੇ ਉੱਪਰਲੇ ਪਿੰਨਾਂ ਕੱਢ ਦੋ,
ਦੋ ਕਿੰਨਾ ਕੱਢ ਕੇ ਥੱਲੇ ਛੱਡ ਦੇ।
ਹੁੱਕ ਦੀਆਂ ਉੱਪਰਲੀਆਂ
ਉੱਪਰ ਕਰਨਾ ਥੱਲੇ ਹੋ ਜਾ।
ਥੱਲੇ ਛੱਡ ਦੇ।
ਟਰੈਕਟਰ ਕਹਾਂ ਕਰ ਮਾੜਾ ਜਿਹਾ ਕਹਾਂ ਕਰ ਲਾ ਯਾਰ।
ਥੱਲੇ ਲਮਕਾ ਦੋ ਹੁੱਕਾਂ ਨੂੰ।
ਹੋਰ ਥੱਲੇ ਲਮਕ ਜਾਂਦੀ ਹੈ। ਸੀਜ਼ਨ 'ਚ ਵੀ ਐਵੇਂ ਲਮਕਾ ਦਿਆ ਕਰਨੀ, ਕਿਹੜਾ ਪਾਊਗਾ ਰੋਜ਼ ਰੋਜ਼, ਕਦੇ ਕਣਕ ਦਾ ਗੇੜਾ ਲਾ ਕੇ ਆਉਣਾ।
ਭੈਣ ਢਾਈ ਕਿਲੋ ਦੀ ਅਕਾਊਂਟ ਚੱਕੂਗਾ ਇਹਨੂੰ।
ਉਹ ਇਹ ਤਾਂ ਅੱਜ ਕੀ ਅੱਜ ਮੇਰੇ ਕੋਲੇ ਰਹਿਣਾ ਹਨਾ ਜ਼ਿਆਦਾ ਇਹ।
ਬਾ ਠੀਕ ਆ, ਨਹੀਂ ਪੈ ਜਾਣਾ।
ਨਾ ਚੱਲ ਪੈ ਜਾਣਾ, ਪੈ ਜਾਣਾ।
ਬ੍ਰੇਕਾਂ ਬੰਦ।
ਕੋਈ ਤੁਹਾਡੇ ਹਿੱਲਦਾ ਨਹੀਂ ਕੋਈ ਹੈ ਨਹੀਂ।
ਚੂਹਾ ਤਾਂ ਬਾਲੀ ਘੈਂਟ ਚੀਜ਼ ਆ ਚਾਚਾ, ਮਾਲ ਇਹ ਖੜਦਾ ਹੀ ਨਹੀਂ ਮਾੜਾ ਜਿਹਾ ਵੀ, ਸਾਰਾ ਹੀ ਮਾਲ ਅੰਦਰ ਜਾਂਦਾ।
ਆ ਦੇਖੋ ਸਾਬਰ ਤਾਂ ਪੈ ਜੂਗੀ। ਦੇਖੀ ਜਰਾ
ਇਹਨਾਂ ਨੇ ਨਹੀਂ ਚਲਾਉਣਾ।
ਹੁਣ ਦੇਖਦੇ ਆ ਵੀ ਕਿਹੜਾ ਪਿਆ ਪਿੱਛੇ, ਮੂਹਰੇ ਵਾਲਾ ਪਿਆ ਕਿ ਪਿੱਛੇ
ਨਹੀਂ
ਉਹਦੇ ਮਾੜਾ ਜਿਹਾ ਡਰਾਈਵਰ ਕੱਢ ਲਿਆਓ, ਮਤਲਬ ਫਿਰ
ਵਾਲਾ।
ਡਰਾਈਵਰ ਪਾ ਲਓ,
ਅੱਗੇ ਸ਼ਰਟ ਲੈ ਲਾਂਗੇ ਆਪਾਂ।
ਕਰਦਾ ਦੇਖ ਲੈਂਦੇ ਵੀ
ਮੈਂ ਮੰਨਦੇ ਤਾਂ ਹੈ ਨਹੀਂ ਇਹ।
ਸਹੀ ਆ। ਹਾਂ ਜੇ ਪਾਉਣੀ ਆ ਡਰਾਈਵਰ ਪਾ ਲਓ।
ਪਾ ਲਓ ਡਰਾਈਵਰ, ਨਾਲੇ ਪਤਾ ਲੱਗ ਜੂਗਾ ਸ਼ਾਫਟ ਕਿੰਨੀ ਬਣਦੀ ਆ।
ਇੱਕ ਮਿੰਟ ਕੱਟ ਕਰੀ
ਇੱਧਰ ਨੂੰ ਇੱਧਰ ਨੂੰ ਆ ਪਾਲੇ ਕਰ ਕੰਨੀ।
ਫੜ ਲਓ, ਫੜ ਲਓ, ਐ
ਯਾਰ ਕਹਾਂ ਮੈਂ ਦੇਖੀ ਜਾਊਗੀ ਹੁਣ ਨਿਕਲਦਾ ਕਿ ਨਹੀਂ। ਚੱਲ ਚੱਲ ਚੱਲ।
ਨਾ ਨਿਕਲਦਾ ਨਹੀਂ, ਨਿਕਲਦਾ ਨਹੀਂ, ਨਿਕਲਦਾ ਨਹੀਂ ਚਾਚਾ। ਚੱਲ ਅੱਗੇ ਚੱਲ, ਚੱਕ ਲਾ ਉੱਪਰ, ਚੱਕ ਲਾ, ਚੱਕ ਲਾ ਹੋਰ ਬਸ। ਬਾਬਾ ਜੀ ਇੰਚੀ ਟੇਪ ਲਿਆਈ ਆ, ਮਿਣਨਾ ਆਪਾਂ ਨੇ। ਚੱਕਰ ਕਹਿੰਦੇ ਕਿੰਨਾ ਕਰਿਆ?
ਕਰ ਦਿੰਦਾ ਮੈਂ।
ਤੇਰੀ 16-10 ਪਊਗੀ। ਆਹ ਦੇਖ, 1500 ਪਰ ਚੱਕਰ ਸਹੀ ਬਣ ਰਹੇ ਆ। ਤੇਰੀ 16-10 ਪਊਗੀ ਪੂਰੀ। ਨਹੀਂ, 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 ਨਹੀਂ। ਸਟਿੱਪ ਦੇ ਚੱਕਰ ਦੇਖ, ਸਟਿੱਪ ਨੇ ਪਹਿਲੇ ਵਢਾਈ ਨਹੀਂ ਕਰਨੀ ਪੂਰੀ।
ਇਹ 1500 ਭਰਾਉਂਗੇ
1600 ਕਰੀ, 1600 ਕਰੀ।
ਆ ਜਿਹੜਾ ਨਾ ਜੌਂਡੀਅਰ ਉਹ 470 ਚੱਕਰਾਂ ਦਾ, ਉਹ 470 ਤੋਂ ਆਉਂਦਾ, ਇਹ 500 ਪਊਗਾ, 500 ਪੈਂਦਾ।
ਇਹਨਾਂ ਦੀ ਅਮਨੀ ਦੀ 16-10 ਪਊਗੀ, 16-10 ਪਊਗੀ।
16 ਤੇ ਚੱਲਣੀ।
ਆਪਣੀ 14 ਹੈ ਨਾ, ਹਾਂ, ਆਪਣੀ 14 ਹੈ ਨਾ, 14-10 ਆ, 16-10 ਪਊ।
14 ਚ ਵੀ ਚਾਹੇ 15 ਦੀ ਪੈ ਜਾਣੀ,
ਥੋੜਾ ਚੱਕਰਾਂ ਵਿੱਚ ਚਲੀ ਜਾਊਗਾ।
15 1600 ਪਰ ਹੋ ਜੂ। ਜੇ ਹੁਣ ਆਪਾਂ ਇਹ ਮਸ਼ੀਨ ਨੂੰ ਲਾਉਂਦੇ ਹਾਂ, ਉਹ 17 1800 ਪਰ ਜਾਊਗਾ ਜੇ ਪੁਲੀ ਚ ਪਾਵਾਂਗੇ ਆਪਾਂ। ਉਹ ਗੇਰਾਂ ਗੇਰਾਂ ਦਾ ਫਰਕ ਹੈ ਤਾਂ ਹਰੇਕ ਸਾਲ ਗੇਰ ਚੇਂਜ ਆ ਜਾਂਦੇ ਆ, ਕਦੇ ਸਵਾ ਦਾ ਜਾਂਦਾ, ਕਦੇ ਇੱਕ ਦਾ ਕਰ ਦਿੰਦੇ ਆ। ਇਹ ਤਾਂ ਆਪਾਂ ਨੂੰ ਬਸ ਇਹਦਾ ਹੁੰਦਾ ਵਾ, ਆਪਾਂ ਨੂੰ ਆਪ ਨਹੀਂ ਆਉਣਾ
ਹੋਰ
ਉਹਦੀ ਪੁਲੀ ਮਿਲੂ ਕਿੱਥੇ?
ਹੈ।
ਮਿਲੂ ਕਿੱਥੇ?
ਪੁਲੀ ਮਿਲ ਆ ਜੂਗੀ ਆਪਾਂ ਨੂੰ ਸੰਦਾ ਚ।
ਅਸੀਂ ਵਾਲੇ ਕੋ ਹੈਗੀ ਆ। ਬੱਸੀ ਵਾਲੇ ਕੋ।
ਨਾ ਨਾ, ਉੱਥੇ ਤੋਂ ਵੀ ਆ ਜੂਗੀ।
ਹਾਂ, ਪੁੱਛ ਲੈ।
ਅਸੀਂ ਵੀ ਮੰਗਾਉਣਾ ਇੱਕ ਚੀਜ਼ ਹੋਰ।
ਉਹ ਵੀ ਕੱਢ
ਉਹ ਕਹਿ ਰਹੀਆਂ ਪਾਉਣੀ ਦੀਆਂ।
ਬੜਾ ਸਲੈਂਸਰ ਵੀ ਨਾ ਰਿਹਾ ਮੈਂ ਨਾ, ਮੈਂ ਕਿਹੜਾ ਕੋਈ ਕਰ
ਰਾਵਣ ਬਾਕੀ ਹੈ।
ਸਮਝ ਚ ਨਹੀਂ ਆਇਆ ਇਹ।
ਇਹ 16, ਹਾਂ, ਇਹ ਤਾਂ 16 ਉਹ।
ਉਹ ਨਵੀਂ ਆਉਣੀ ਹੈ ਯਾਰ, ਇਹਦੇ ਨਾਲੋਂ ਵੀ ਲੰਬੀ ਆਉਣੀ ਹੈ, ਉਹ ਤਾਂ ਦੇਖ ਕੇ ਵੱਢਣੀ ਆਪਾਂ ਨੇ।
ਲੰਬੀ ਲੈ
ਹੋਰ
ਉਹ ਅਸੈਸਰੀਆਂ ਜੀਆਂ ਬਣਵਾਉਣੀਆਂ ਇਹਦੀਆਂ ਕੋਈ।
ਆ ਪਿੰਨਾ ਪਾ ਦੋ ਯਾਰ।
ਕਹਿੰਦਾ ਅਸੈਸਰੀਆਂ ਬਣਾਉਣੀਆਂ ਘੱਟ ਆ ਹਲੇ ਇਹਦੇ ਪਰ।
ਹਜੇ ਤਾਂ ਉਹ ਲਾਉਣੇ ਗੋਲੇ ਲਾਉਣੇ ਆ ਰਿਮਾਂ 'ਚ,
ਹਾਂ, ਫੇਰ ਬਣੂ ਗੱਲ ਪੂਰੀ।
ਇੱਕ ਤੇਰੀ ਗੱਡੀ ਵੀ ਖੜੀ ਆ ਉਧਰ, ਗੜਬੇ ਤਿੰਨ ਪਏ ਆ ਹੁਣ, ਤਿੰਨੇ ਪਾਸੇ ਛੇੜਦੇ।
ਫੇਰ ਗੱਲ ਵਾ। ਗੋਲੇ ਤਾਂ ਮੈਂ ਲਵਾ ਦੇਣੇ ਆ, ਤੂੰ ਦੇਖਦਾ ਜਾ।
ਹਾਂ, ਇੱਕ ਦੇਖ ਜਿੱਥੇ ਨੂੰ ਟਾਕੀ ਖੋਲ ਕੇ ਵੀ ਚੜਿਆ ਕਰੂਗਾ, ਉੱਥੇ ਜੁੱਤੀ ਚੇੜ ਦੇਣੀ ਆ।
ਹੈਲੋ।
ਉਹ ਲਾਈਏ ਅੰਦਰ, ਸਕੰਜਾ ਤਾਂ ਖੜਾ ਰਹਿਣ ਦਿੰਦੇ ਅੱਜ ਬਾਹਰ ਆ ਨਾ।
ਉਹ ਸੁੱਕ ਜਾਣਾ ਬਰਸੀਨ ਨੇ।
ਇਹ ਜਣੀ ਇਹ ਚੈਨੀ ਨੂੰ ਵੀ ਚੱਲ ਸਕਦਾ ਫਿਰ ਇਹੀ ਟਰੈਕਟਰ। ਲਓ ਜੀ, ਅੱਜ ਦੋ ਟਰੈਕਟਰ ਦੇਖ ਲਏ ਚਲਾ ਕੇ ਆਪਾਂ ਨੇ ਇਹ ਮਸ਼ੀਨ ਤੇ। ਸਾਨੂੰ ਡਾਊਟ ਜਿਹਾ ਤਾ ਵੀ ਪੁਲੀਆਂ ਕਿਹੜੀਆਂ ਚਲਾਉਣੀਆਂ ਪੈਣੀਆਂ। ਤੇ JOHNDEERE ਦੀਆਂ ਫਿਲਹਾਲ ਜਿਹੜਾ JOHNDEERE ਦੇ ਮਤਲਬ ਅਸੀਂ ਹੁਣ ਪਾਉਣੀਆਂ ਨੇ ਆਮਨੀ ਵਾਲੇ ਟਰੈਕਟਰ ਨੂੰ, ਉਹਨੂੰ ਪਾਉਣੀ ਜਾਂ 15-10 ਦੀ ਜਾਂ 16-10 ਦੀ ਜਾਂ 16-9 ਦੀ, ਜਿਹੜੀ ਮਤਲਬ ਦੋਹੇ ਪੁਲੀਆਂ ਨਾਲ ਛੇੜਛਾੜ ਹੋਣਗੀਆਂ। ਇਹ ਹੈਗਾ 14-10 ਦਾ ਸੈੱਟ। ਫਿਲਹਾਲ ਅਸੀਂ ਪੂਰੇ ਸੈਟੀਸਫਾਈ ਜੇ ਹੋਏ ਹਾਂ ਇਹਦੇ ਨਾਲ ਵੀ ਹਾਂ ਵੀ ਇਹ ਤਕਰੀਬਨ 1500 ਚੱਕਰਾਂ ਤੇ ਪੂਰਾ ਐਨ ਵਧੀਆ ਚੱਲੂਗਾ ਟਰੈਕਟਰ, ਹਨਾ। ਤੇ ਟਰੈਕਟਰ ਜ਼ੋਰ ਵੀ ਉੱਥੇ ਮਾਰਦੇ ਹੁੰਦੇ ਆ 1500 ਚ। ਤੇ ਇਹ ਜਿਹੜੇ ਨਵੇਂ ਮਾਡਲ ਆ HOLLAND ਅੜਦੇ ਚੰਗਾ, ਇਹ ਚੰਗਾ ਅੜਦਾ ਟਰੈਕਟਰ ਇਹ। ਪਹਿਲਾਂ ਹੁੰਦਾ ਤਾਂ ਵੀ ਥੋੜਾ ਜਿਹਾ 17-1800 ਚੱਕਰਾਂ ਤੇ ਫਿਰ ਤੇਲ ਵੀ ਬਹੁਤ ਛਕੂਗਾ ਬਾਈ। ਹੁਣ ਅਸੀਂ ਤਾਂ ਬ੍ਰੇਕਾਂ ਦੱਬ ਦੱਬ ਕੇ ਉਡਾ ਕੇ ਦੇਖ ਲਿਆ ਵੀ ਜਾਣੀ 14-1500 ਪਰ ਆ ਕੇ ਤਾਂ ਫਿਰ ਐਂ ਕਹਿ ਦਿੰਦਾ ਵੀ ਛੱਡ ਦੇ, ਤੋੜ ਦੂੰਗਾ ਕੁਛ ਨਾ ਕੁਛ। ਵਧੀਆ। ਤੇ ਰੀਪਰ ਤੇ ਹੀ ਚਲਾਉਣਾ ਆਪਾਂ ਨੇ, ਚਾਹੇ ਚੈਨੀ ਤੇ ਚਾਹੇ ਇਹਦੇ ਤੇ, ਦੋਹਾਂ ਪਰ ਹੁਣ ਜਾਣੀ ਸਾਨੂੰ ਪੁਲੀਆਂ ਛੇੜਨ ਦੀ ਲੋੜ ਨਹੀਂ, ਚੱਕਰਾਂ ਦਾ ਪਤਾ ਲੱਗ ਗਿਆ ਸਾਨੂੰ। ਤੇ ਟਰਾਲੀ ਦਾ ਵੀ ਤਕਰੀਬਨ ਰੰਗ ਦਾ ਜਿਹੜਾ ਫਾਈਨਲ ਹੋ ਗਿਆ। ਇੱਧਰ ਨਹੀਂ ਮਾਰਿਆ ਕੋਡ, ਇਹ ਸਿੰਗਲ ਕੋਟ ਦੇ ਵਿੱਚ ਹੀ ਛੱਡਤੀ। ਦੇਖੋ ਐਨ ਹੱਥ ਤਿਲਕਦਾ ਪੂਰਾ ਵਧੀਆ ਸਿੰਗਲ ਕੋਟ ਮਾਰਿਆ। ਦੇਖੋ ਪਹਿਲਾਂ ਨੀਚੇ ਤਾਂ ਫਿਰ ਉੱਪਰ ਪ੍ਰਾਈਮਰ ਵੱਜ ਗਿਆ, ਪ੍ਰਾਈਮਰ ਤੋਂ ਬਾਅਦ ਆ ਹੋ ਗਿਆ, ਤਿੰਨ ਕੋਟ ਵੱਜ ਗਏ ਜਾਣੀ, ਹਨਾ। ਇਹਦੇ ਉੱਪਰ ਆਪਾਂ ਨੇ ਡਬਲ ਕੋਟ ਨਹੀਂ ਮਾਰਿਆ, ਸਿੰਗਲ ਦੇ ਵਿੱਚ ਬਹੁਤ ਸੋਹਣੀ ਬਣ ਗਈ ਟਰਾਲੀ। ਤੇ ਡਾਲੇ ਦੀ ਵੀ ਵੈਲਡਿੰਗ ਕਰਤੀ ਜਿੱਥੋਂ ਜਿੱਥੋਂ ਖਰਾਬ ਜਿਹਾ ਤਾਂ ਆ ਨੀਚੇ ਗੰਨ ਨਾਲ ਕਰਤਾ, ਹਨਾ। ਇਹਨੂੰ ਹੁਣ ਸਟਿੱਕਰ ਲੱਗ ਜਾਣਗੇ, ਸਟਿੱਕਰਾਂ ਤੋਂ ਬਾਅਦ ਦੇਖਿਓ ਫਿਰ ਟਰਾਲੀ ਦੀ ਬਣਦੀ ਪੂਰੀ ਗੱਲਬਾਤ। ਤੇ ਠੀਕ ਹੈ ਜੀ, ਬੜਾ ਲਿਬੜ ਗਿਆ ਚਾਚਾ। ਅੱਛਾ, ਛਿੱਟੇ ਜਿਹੇ ਪੈ ਗਏ ਰੰਗ ਦੇ।
ਕੋਈ ਨਾ, ਇਹ ਤਾਂ ਦੂਆ ਉਹ ਤੂੰ ਫੇਰ ਕਰੇਗਾ ਦੂਆ।
ਤੂੰ ਕਿੱਥੇ ਤਾਂ ਤੂੰ ਦਿਖੀ ਨਹੀਂ ਸਵੇਰ ਦਾ ਤੂੰ। ਉਹ ਨਹੀਂ, ਤੂੰ ਦਿਖਦੇ ਹੀ ਨਹੀਂ ਸਵੇਰ ਦਾ, ਕਿੱਥੇ ਤਾਂ ਤੂੰ?
ਉਹ ਮੈਂ ਉਰੀ ਤਾਂ, ਮੈਂ ਤਾਂ ਘਰੇ ਤਾਂ ਆਪਣਾ।
ਉਹ ਤੂੰ ਠੀਕ ਹੈ?
ਮੈਂ ਖਾਇਆ ਤੰਦਰੁਸਤ ਹਾਂ।
ਤਕੜਾ ਹੈ। ਹਾਂ, ਫਿਰ ਕਹਿੰਦੇ ਨਵੀਂ ਕੰਬਾਈਨ ਲਿਆਉਣੀ ਹੈ, ਭਾਗੇ ਨੇ ਲਿਆਉਣੀ ਹੈ ਚਲਾ ਕੇ।
ਠੀਕ ਆ।
ਗੱਲਾਂ ਹੁੰਦੀਆਂ।
ਠੀਕ ਆ, ਹਾਂ, ਠੀਕ ਰਹੇਗਾ।
ਆ ਘੈਂਟ ਗੱਲ ਕੀਤੀ ਆ। ਤੂੰ ਕੱਲਾ ਰਹਿ ਗਿਆ ਅੱਜ, ਤੇਰਾ ਜੀ ਨਹੀਂ ਲੱਗਿਆ ਪਿੱਛੇ ਤੋਂ।
ਫਿਰ ਮੈਂ ਆ ਰੰਗ ਕਰਤਾ ਹੇਠਾਂ ਸਾਰਾ।
ਇਹ ਆ ਬਈ ਘੈਂਟ ਬੰਦਾ, ਸਾਡੀਆਂ ਚਾਚੇ ਭਤੀਜੇ ਦੀਆਂ 100 ਪਰਦੇ ਵਾਲੀਆਂ ਗੱਲਾਂ ਹੁੰਦੀਆਂ।
ਲੈ, ਆਪਾਂ ਅਸੀਂ ਦੱਸਦੇ ਨਹੀਂ ਕਿਸੇ ਨੂੰ।
ਉਹ ਆਪਾਂ ਪਰਦੇ ਵਾਲੀਆਂ ਗੱਲਾਂ ਆਪਾਂ ਕਰ ਲੈਂਦੇ ਆ।
ਕਦੇ ਕਦੇ ਹੀ ਕਰਦੇ ਆ, ਹਫ਼ਤੇ 'ਚ ਇੱਕ ਦੋ ਵਾਰੀ।
ਹਾਂ, ਗੱਲਾਂ ਮਤਲਬ ਦੁੱਖ ਸੁੱਖ ਸਾਂਝੇ ਕਰ ਲੈਂਦੇ ਆ ਭਾਈ ਅਸੀਂ, ਹਨਾ। ਇਹ ਹੁਣ ਘਰ ਤੋਂ ਕਿੰਨਾ ਕੁ ਤੰਗ ਹੈ ਮੈਨੂੰ ਦੱਸ ਦਿੰਦੇ
ਹੂੰ। ਨਾ, ਨਹੀਂ ਨਹੀਂ, ਕੋਈ ਤੰਗ ਇਹਦਾ ਮਾਹੌਲ ਕਰਦਾ ਹੈ।
ਹੈਂ। ਮਜ਼ਾਕ ਕਰਦੇ ਆ, ਹੱਸਦੇ ਆ।
ਹੂੰ।
ਦੇਖੋ ਹੈ ਕੀ ਹੈ ਜ਼ਿੰਦਗੀ 'ਚ, ਬੰਦੇ ਦਾ ਕੋਈ ਪਤਾ ਲੱਗਦਾ ਕਿ ਨਹੀਂ।
ਨਾ, ਕੁਛ ਨਹੀਂ ਹੈਗਾ। ਹੂੰ ਹੂੰ।
ਤੇ ਬਾਕੀ ਠੀਕ ਹੈ, ਕਰ ਫਤਿਹ ਫਿਰ, ਬੁਲਾ ਫਤਿਹ ਕੇ ਮਿਲਦੇ ਆ ਅਗਲੀ ਵੀਡੀਓ 'ਚ।
ਕੱਲ ਨੂੰ ਮਿਲਾਂਗੇ ਅਗਲੀ ਵੀਡੀਓ 'ਚ।
ਕੱਲ ਨੂੰ ਮਿਲਾਂਗੇ। ਹੁਣ ਕਣਕ ਦਿਖਾ ਦਈਏ ਹੁਣ ਕਿਸੇ ਦਿਨ ਵੀ ਕਿੰਨੇ ਕੁ ਦਿਨ ਤੱਕ ਆਉਂਦੀ ਹੈ।
ਹਾਂ, ਦਿਖਾ ਦਾਂ। ਆ ਜੂਗੀ ਆਪਣੀ ਵਿਸਾਖੀ ਤੱਕ ਤਾਂ ਆ ਜਾਣੀ ਆ।
ਹਾਂ, ਫਿਰ ਦੇਖਦੇ ਆ ਕਿਹੜੀ ਮਸ਼ੀਨ ਨਾਲ ਮੂਰਤ ਹੁੰਦਾ।
ਆਪਾਂ ਨਵੀਂ ਨਾਲ ਕਰਾਂਗੇ।
ਨਵੀਂ ਨਾਲ ਦੇਖਦੇ ਜੇ ਮਿਲ ਗਈ ਟਾਈਮ ਨਾਲ।
ਨਾ, ਮਿਲ ਜਾਣੀ ਹੈ।
10 ਤਰੀਕ ਨੂੰ ਬਹਿ ਜਾਣਾ ਜਾ ਕੇ ਆਪਾਂ ਨੇ ਉੱਥੇ ਮਲੇਰਕੋਟਲੇ ਧਰਨਾ ਲਾ ਦੇਣਾ।
ਹਾਂ, ਧਰਨਾ ਲਾ ਦੇਣਾ।
ਸੋ ਠੀਕ ਹੈ ਜੀ, ਬਾਕੀ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਜੀ, ਮਿਲਦੇ ਹਾਂ ਅਗਲੀ।
ਨਾ ਹੋ ਦਾਰੂ ਟਿਕਟ।